ਸੋ ਨਿਹਾਲ।
ਨੈਵਰ ਫੋਰਗੇਟ 1984। ਭੁੱਲ ਜਾਓ ਸਾਰੇ ਜੱਗ ਨੂੰ, ਗੱਲ ਸਿੱਖ ਕੌਮ ਦਲੇਰ ਦੀ ਕਰੀਏ। ਕਦੇ ਭੁੱਲਿਓ ਨਾ 84 ਨੂੰ, ਗੱਲ ਭਿੰਡਰਾਂ ਵਾਲੇ ਸ਼ੇਰ ਦੀ ਕਰੀਏ। ਉਹਨਾਂ ਦਾ ਤੁਸੀਂ ਵੇਖ ਕੇ ਆਏ ਹੋਵੋਗੇ ਨੈਵਰ ਫੋਰਗੇਟ 1984। ਸੋ ਐਤਕੀ ਤੀਸਰਾ ਸਾਲ ਦੀ ਆ ਜਿਹੜੇ ਅਸੀਂ ਛਬੀਲ ਲਾਈ। ਸੋ ਸਮੂਹ ਸਿੰਘ ਸ਼ਹੀਦ ਜਿਹੜੇ 84 ਦੇ ਵਿੱਚ ਘੱਲੂਘਾਰੇ ਦੇ ਵਿੱਚ ਸ਼ਹੀਦ ਹੋਏ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ 6 ਜੂਨ ਨੂੰ 1984 ਨੂੰ ਸ਼ਹੀਦੀ ਦਿਹਾੜਾ ਸੀਗਾ। ਸੋ ਅੱਜ 8 ਜੂਨ ਹੈ, ਅੱਜ 2025 ਚੱਲਦਾ ਪਿਆ ਤੇ 1984 ਨੂੰ ਸ਼ਹੀਦ ਹੋਏ ਸੀਗੇ। ਤੇ ਹੋਰ ਬਹੁਤ ਜ਼ਿਆਦਾ ਸਿੰਘ ਜਿਹੜੇ ਸਮੂਹ ਬੱਚੇ, ਬੁੱਢੇ, ਭੈਣ ਭਰਾ, ਪਤਾ ਨਹੀਂ ਕਿੰਨੇ ਹੀ ਸ਼ਹੀਦ ਹੋਏ ਹੋਣਗੇ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਛਬੀਲ ਲਾਉਂਦੇ ਹੁੰਦੇ ਹਾਂ। ਸੋ ਐਤਕੀ ਤੀਸਰਾ ਸਾਲ ਸੀਗਾ। ਸੋ ਸਭ ਕੁਝ ਚੱਲੀ ਜਾਣਾ ਵੇ, ਪਰ ਆਪਾਂ ਇਹ ਚੀਜ਼ਾਂ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜੋ ਸ਼ਹੀਦੀਆਂ ਨੇ। ਗੁਰੂ ਮਿਹਰ ਕਰੇਗਾ ਤੇ ਅਗਲੇ ਤੇ ਅਗਲੇ ਸਾਲ ਵੀ ਲਾਇਆ ਕਰਾਂਗੇ। ਜ਼ਰੂਰੀ ਨਹੀਂ ਹੈਗਾ ਕਿ ਆਪਾਂ ਛਬੀਲ ਲਾ ਕੇ ਹੀ ਉਹਨਾਂ ਨੂੰ ਸ਼ਹੀਦਾਂ ਸਿੰਘਾਂ ਨੂੰ ਯਾਦ ਕਰੀਏ, ਉੱਦਾਂ ਵੀ ਆਪਣੇ ਮਨਾਂ ਦੇ ਵਿੱਚ ਨਾ ਵਸਾਰ ਕੇ ਉਹਨਾਂ ਨੂੰ ਯਾਦ ਕਰੀਏ, ਅਰਦਾਸ ਦੇ ਵਿੱਚ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰੀਏ ਜਿਨ੍ਹਾਂ ਨੇ ਸਾਡੇ ਲਈ ਸ਼ਹੀਦੀਆਂ ਦੇ ਦਿੱਤੀਆਂ। ਨੈਵਰ ਫੋਰਗੇਟ 1984, ਜਿਵੇਂ ਦੁਬਾਰਾ ਦੁਬਾਰਾ ਕਹਿੰਦੇ ਆ। ਸ਼ਬਦ ਤੁਸੀਂ ਜਿਹੜਾ ਸੁਣਿਆ ਹੋਣਾ, ਜਿਹੜਾ ਸ਼ਬਦ ਕਹਿੰਦੇ, ਗੁਰੂ ਗ੍ਰੰਥ ਦੇ ਮਾਰ ਗੋਲੀਆਂ, ਅੰਗ ਵੀ ਸਾੜ ਦਿੱਤੇ, ਟੈਂਕਾਂ ਤੋਪਾਂ ਨਾਲ ਤੂੰ ਤਖਤ ਅਕਾਲ ਢੁਹਾਇਆ ਸੀ। ਮਤਲਬ ਆਹ ਵਾਲਾ ਸ਼ਬਦ ਤਾਂ ਮਤਲਬ ਇੱਕ ਤਰ੍ਹਾਂ ਦਾ ਦਿਲ ਚੀਰਨ ਵਾਲਾ ਪੂਰਾ ਉਹ ਹੈ। ਜਦੋਂ ਆਪਾਂ ਇਮੈਜਿਨ ਕਰਾਂਗੇ ਇਹ ਚੀਜ਼, ਮਤਲਬ ਕਿੰਨਾ ਦਰਦਨਾਕ ਉਹ ਹਾਦਸਾ, ਮਤਲਬ ਜਿਹੜੀ ਚੀਜ਼ ਕੀਤੀ ਸਰਕਾਰ, ਜ਼ਾਲਮ ਸਰਕਾਰ ਨੇ। ਸੋ ਇਸ ਚੀਜ਼ ਨੂੰ ਆਪਾਂ ਕਦੇ ਵੀ ਨਾ ਭੁੱਲੀਏ ਤੇ ਕਦੇ ਵੀ ਨਾ ਭੁੱਲੀਏ। ਤੇ ਆਪਣੇ ਸੋਸ਼ਲ ਮੀਡੀਆ 'ਤੇ ਆਪਾਂ ਬਹੁਤ ਚੀਜ਼ਾਂ ਸ਼ੇਅਰ ਕਰਦੇ ਹਾਂ, ਪਰ ਇਹੋ ਜਿਹੀਆਂ ਚੀਜ਼ਾਂ ਵੀ ਆਪਾਂ ਜ਼ਰੂਰ ਸ਼ੇਅਰ ਕਰੀਏ ਜੋ ਆਪਣੇ ਸਿੱਖ ਧਰਮ ਨਾਲ ਜੁੜੀਆਂ ਹੋਈਆਂ ਨੇ। ਸੋ ਸਿੱਖ ਜ਼ਰੂਰੀ ਨਹੀਂ ਹੈਗਾ ਸਿੱਖ ਧਰਮ ਵਾਲੇ, ਜਿਨ੍ਹਾਂ ਦੇ ਹੋਰ ਮਨਾਂ ਦੇ ਵਿੱਚ ਇਹ ਹੈਗਾ ਕਿ ਸਾਡੇ ਨਾਲ ਜੋ ਹੋਇਆ ਉਹ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਸੋ ਇਹ ਸਭ ਚੀਜ਼ਾਂ ਹੋ ਗਈਆਂ, ਛਬੀਲ ਵਗੈਰਾ ਲੱਗ ਗਈ ਤੇ ਉਸ ਤੋਂ ਬਾਅਦ ਵਾਲੀ ਕਲਿੱਪ ਲੈ ਰਹੇ ਹਾਂ। ਤੇ ਬਸ ਤੁਸੀਂ ਅੱਗੇ ਜਿਹੜੀਆਂ ਕਲਿੱਪਾਂ ਲਿੱਤੀਆਂ ਹੋਈਆਂ ਨੇ ਉਹ ਐਡ ਕਰ ਦਾਂਗਾ ਮੈਂ, ਤੇ ਤੁਸੀਂ ਉਹ ਦੇਖਿਓ। ਤੇ ਹਾਂਜੀ, ਹੁਣ ਅੱਗੇ ਵੱਧਦੇ ਹਾਂ। ਤੇ ਲੋ ਜੀ ਮਿੱਤਰੋ, ਬਾਕੀ ਸਾਰਾ ਸੈਟਅਪ ਜਿਹਾ ਹੋ ਗਿਆ। ਸੋ ਪਹਿਲਾਂ ਆਹ ਚੀਜ਼ ਪੜ੍ਹੋ, ਨੈਵਰ ਫੋਰਗੇਟ 1984। ਭੁੱਲ ਜਾਓ ਸਾਰੇ ਜੱਗ ਨੂੰ, ਗੱਲ ਸਿੱਖ ਕੌਮ ਦਲੇਰ ਦੀ ਕਰੀਏ। ਕਦੇ ਭੁੱਲਿਓ ਨਾ 84 ਨੂੰ, ਗੱਲ ਭਿੰਡਰਾਂ ਵਾਲੇ ਸ਼ੇਰ ਦੀ ਕਰੀਏ। ਸੋ ਬਾਕੀ ਸਾਰੇ ਵੀਰ ਭਰਾ ਹੈਗੇ ਨੇ ਆਪਣੇ ਨਾਲ, ਬਸ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹਦਾ ਆਹ ਪੋਸਟਰ ਲਾਇਆ ਵੇ। ਤੇ ਇੱਕ ਇੱਧਰਲੀ ਸਾਈਡ ਸਾਰੇ ਭਾਂਡੇ ਵਗੈਰਾ ਧੋ ਰਹੇ ਨੇ ਤੇ ਇੱਧਰਲੀ ਸਾਈਡ ਸੰਤਾਂ ਦੀ ਫੋਟੋ ਹੀ ਆਹ ਵਾਲੀ, ਆਹ ਵਾਲਾ ਕਿੰਨੀ ਘੈਂਟ ਲੱਗ ਰਹੀ ਪੂਰੀ। ਸੋ ਇੱਕ ਆਹ ਤੇ ਇੱਕ ਉਹ ਅੱਜ 8 ਜੂਨ ਏ ਤੇ 6 ਜੂਨ ਨੂੰ ਸ਼ਹੀਦੀ ਦਿਹਾੜਾ ਸੀਗਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਹੋਰ ਅਤਿਅੰਤ ਜਿਹੜੇ ਸ਼ਹੀਦ ਸਿੰਘ ਜਿਹੜੇ ਸ਼ਹੀਦ ਹੋਏ ਨੇ, ਜਿਨ੍ਹਾਂ ਦਾ ਆਪਾਂ ਨੂੰ ਨਾਂ ਤੱਕ ਨਹੀਂ ਪਤਾ ਹੋਣਾ, ਉਹਨਾਂ ਲਈ ਯਾਦ ਦੇ ਵਿੱਚ ਹਰ ਸਾਲ ਲਾਈ ਦੀ ਏ, ਤੀਸਰਾ ਸਾਲ ਏ। ਸੋ ਸਾਰਾ ਸੈਟਅਪ ਵੀ ਵਗੈਰਾ ਕੀਤਾ ਹੋਇਆ। ਬਾਕੀ ਇੱਧਰ ਰੂਹ ਅਫਜ਼ਾ ਵਾਲੀ ਏ ਤੇ ਇੱਧਰ ਦੂਜੀ ਉਹ ਫਲੇਵਰ ਵਾਲੀ ਏ। ਸੋ ਸਾਰੇ ਆ ਵਗੈਰਾ ਭਰਦੇ ਪਏ ਨੇ ਟੈਂਕਰ ਵਗੈਰਾ ਤੇ ਬਸ ਚੱਲਦਾ ਪਿਆ ਏ। ਬਾਕੀ ਆ ਸਾਰੇ ਵੀਰ ਭਰਾ ਹੌਲੀ ਹੌਲੀ ਆ ਰਹੇ ਨੇ, ਇਹ ਸ਼ੁਰੂ ਕੀਤਾ ਵੇ। Never forget 1984। ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਲਾ ਦੇ, ਪੰਜ ਲਾਣੇ ਮੇਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲੋ ਜੀ, ਇੱਧਰ ਸਾਡੀ ਛੋਟੇ ਸਿੰਘ ਕੋਰ ਲੱਗੇ ਹੋਏ ਨੇ ਸੇਵਾ ਕਰਨ। ਬਹੁਤ ਵਧੀਆ, ਬਹੁਤ ਵਧੀਆ, ਓਕੇ। ਤੇ ਇੱਧਰ ਆ ਵੀ ਭਾਂਡੇ ਭੂੰਡੇ ਧੋ ਰਹੇ ਨੇ। ਸੋ ਇੱਧਰ ਬਾਕੀ ਆ ਸਪੀਕਰ ਵਗੈਰਾ ਦੀ ਸੈਟਿੰਗ ਕਰਦੇ ਪਏ ਨੇ। ਸ਼ਬਦ ਲਾ, ਰੁਕ ਜਾ ਯਾਰ, ਰੁਕ ਜਾ, ਰੁਕ ਜਾ ਯਾਰ, ਰੁਕ ਜਾ। ਤੇ ਆ ਇੱਧਰ ਧੂਪ ਵਗੈਰਾ ਲਾ ਰਹੇ ਤੇ ਇੱਧਰ ਵੀ ਇੱਕ ਵੱਖ ਪੋਸਟਰ ਲਾਇਆ ਵੇ ਤੇ ਆਹ ਵਾਲਾ ਵੀ ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ ਵੇ। ਸੋ ਇੱਧਰ ਇੱਕ ਨਿਸ਼ਾਨ ਸਾਹਿਬ ਲਾਇਆ ਵੇ, ਬਾਕੀ ਸਾਰੇ ਸਿੰਘ ਵੀਰ ਆਪਣੇ ਸੇਵਾ ਕਰਦੇ ਪਏ ਨੇ। ਇੱਧਰ ਰੂਹ ਅਫਜ਼ਾ ਵਾਲੀ ਤੇ ਉੱਧਰ ਉਹ ਵੇ, ਬਾਕੀ ਉੱਧਰ ਵਾਲਾ ਬੈਨਰ ਲਾਇਆ ਹੋਇਆ ਵੇ ਆਪਾਂ, ਬਾਕੀ ਸੇਵਾ ਕਰਦੇ ਪਏ ਨੇ ਹੌਲੀ ਹੌਲੀ ਸਾਰੇ। ਆਹ ਖੰਡ ਖੁੰਡ ਪਾ ਰਹੇ ਆ, ਘੋਲਣੀ ਆ, ਮੈਂ ਪਾਣੀ ਪਾ ਲਈ ਇਹਦੇ ਵਿੱਚ ਹੋਰ ਤੇ ਬਰਫ਼ ਵਗੈਰਾ ਲਿਆਂਦੀ। ਬਸ ਆਹ ਖੰਡ ਪੂਰੀ, ਇਹ ਪੂਰਾ ਇਹ ਪਤੀਲਾ ਬਣ ਜਾਏਗਾ ਚਾਸ਼ਣੀ ਦਾ। ਸੋ ਚਾਸ਼ਣੀ ਫਿਰ ਇੰਨੀ ਬਣ ਕੇ ਫਿਰ ਜਿੰਨੇ ਟੱਬ ਬਣਨਗੇ ਓਨੇ ਟੱਬ ਕਰ ਲਾਂਗੇ। ਤੇ ਬਸ ਕਰਦੇ ਪਏ ਆ। ਪਾਣੀ ਵਾਲਾ ਪੈਪ ਆ ਹੋਇਆ ਨਾ, ਪਾਣੀ ਛੱਡ ਉੱਥੋਂ ਜਾ ਕੇ।
ਲਿਆ ਦੇ।
ਅੱਲਾ ਕਰ, ਪਾ ਦੇ ਵਿੱਚ। ਤੇ ਬਸ ਆਹ ਚਾਸ਼ਣੀ ਦਾ ਟੱਬ ਰਹਿ ਗਿਆ ਵੇ, ਆਹੀ ਸੀਗੀ ਖੰਡ ਤੇ ਲੱਗ ਗਈ ਸਾਰੀ। ਬਾਅਦ ਚ ਨਾ ਏਦਾਂ ਨਾ ਕਰ। ਆਹ ਇੱਕ ਸਾਡੇ ਛੋਟੇ ਛੋਟੇ ਸਿੰਘ ਸੇਵਾ ਕਰਨ ਲੱਗੇ ਨੇ, ਪਰ ਬਹੁਤ ਸ਼ਰਾਰਤਾਂ ਵੀ ਕਰਦੇ ਪਏ ਨੇ ਵਿੱਚ। ਅੱਧਾ ਬਸ ਅੱਧਾ ਫੜ ਕੇ ਰੱਖ, ਠੀਕ ਐ। ਆ ਪੂਰਾ ਚਾਸ਼ਣੀ ਦਾ ਟੱਬ ਬਣ ਜਾਏਗਾ, ਫਿਰ ਜਿੰਨੀ ਇਹਦੇ ਨਾਲ ਬਣ ਜਾਣਗੇ, ਰੂਹ ਅਫਜ਼ਾ ਵਗੈਰਾ ਹਜੇ ਆਹ ਤਾਂ ਪਏ ਹੋਏ ਨੇ। ਸੋ ਜਿੰਨੇ ਬਣ ਜਾਣਗੇ ਫਿਰ ਓਨੇ ਲਾ ਦਾਂਗੇ, ਹਜੇ ਚੱਲਦਾ ਪਿਆ ਕੰਮ, ਠੀਕ ਐ।
ਪਰ ਆਪਣੇ ਗੁਰੂ ਤੋਂ ਵੱਡਾ ਨਹੀਂ।
ਬਲ ਛੁਟਕਿਓ ਬੰਧਨ।
ਯਾਰ ਬਾਹਰ
ਬਾਲਟੀ ਕੱਢ ਲਓ ਫਿਰ ਵਿੱਚੋਂ, ਬਾਲਟੀ ਕੱਢ ਲਓ।
ਕਹਿਣ ਲੱਗੇ, ਬਾਬਾ ਜੀ ਕੀ ਦੱਸੀਏ, ਬੜਾ ਵੱਡਾ ਅਕਾਲੀ ਜੀ ਦਾ ਅਕਾਲੀ ਜੋਸ਼ ਸਿਖਰ ਤੇ ਆ ਗਿਆ। ਕਹਿਣ ਲੱਗੇ, ਡੋਗਰਿਆਂ ਦਾ ਪਾਲਕਾ, ਤੈਨੂੰ ਖਾਲਸਾ ਹੁਣ ਯਾਦ ਆਇਆ? ਐਨੇ ਸਿੰਘ ਮਰਵਾ ਕੇ ਇਹ ਕਿਹੜਾ ਕੰਮ ਹੈ? ਅਸੀਂ ਤਾਂ ਗੜ੍ਹ ਤੋੜ
ਤੇ ਹੁਣ ਸਾਰੇ ਆਪਣੇ ਇੱਥੇ ਬਹਿ ਗਏ ਨੇ, ਅੱਧੇ ਜਿਹੜੇ ਥੱਕ ਗਏ ਸਾਰੇ, ਸਵੇਰ ਦੇ ਲੱਗੇ ਹੋਏ ਨੇ। ਪਿੱਛੇ ਆਈਂ, ਪਿੱਛੇ ਆਈਂ। ਸਾਰੇ ਸਵੇਰ ਦੇ ਲੱਗੇ ਹੋਏ ਨੇ ਤੇ ਬਸ ਲਾਸਟ ਟੱਬ ਰਹਿ ਗਿਆ ਵੇ ਤੇ ਉਹੀ ਸਮਾਪਤ ਹੋਣ ਲੱਗਾ ਵੇ, ਬਸ ਥੋੜ੍ਹਾ ਜਿਹਾ ਰਹਿ ਗਿਆ, ਸਾਰੀ ਹੋ ਗਈ ਏ ਤੇ ਬਾਕੀ ਭਾਂਡੇ ਭੁੰਡੇ ਧੋਣੇ ਨੇ ਬਸ। ਆਹ ਵੇਖੋ, ਆਹ ਹੋ ਗਿਆ ਖਤਮ, ਸਮਾਪਤੀ ਏ। ਆਹ ਵਾਲਾ ਪਹਿਲਾਂ ਹੀ ਖਤਮ ਹੋ ਗਿਆ ਸੀਗਾ, ਆਹ ਵਾਲਾ ਰਹਿ ਗਿਆ ਸੀ, 5 ਵੱਜ ਗਏ ਨੇ ਤੇ ਬਸ ਹੁਣ ਸਮਾਪਤੀ ਕਰਦੇ ਆਂ ਜੈਕਾਰੇ ਲਾ ਕੇ ਤੇ ਬਸ ਫਿਰ ਸਮਾਪਤੀ ਹੋਣ ਲੱਗੀ ਏ। ਮੁੰਡੇ ਸਾਰੇ ਥੱਕ ਗਏ ਨੇ, ਲੰਗਰ ਫੁਲਕਾ ਛਕਣਗੇ ਤੇ ਫੇਰ ਠੀਕ ਹੋਣਗੇ ਸਾਰੇ। ਸਾਰੇ ਭੁੱਖੇ ਨੇ ਸਿੰਘ ਦੇਖੋ ਸਾਡੇ ਸਾਰੇ। ਬਸ ਜਿਹੜੇ ਬਾਕੀ ਨਵੇਂ ਆ ਗਏ ਨਾ, ਉਹ ਵੀ ਸੇਵਾ ਸੂਵਾ ਕਰਾਉਣ ਲੱਗ ਗਏ ਨੇ, ਤਾਂ ਥੋੜ੍ਹਾ ਸਹਾਰਾ ਆ ਗਿਆ ਵੇ। ਸੋ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਸਮਾਪਤੀ ਹੋ ਗਈ ਹੈ, ਜੈਕਾਰਿਆਂ ਨਾਲ ਆਪਾਂ ਸਮਾਪਤੀ ਹੋ ਗਈ। ਬਸ ਹੁਣ ਟੈਂਟ ਵਗੈਰਾ ਸਾਰੇ ਲਾਹ ਦਾਂਗੇ ਤੇ ਆਹ ਵਾਲੇ ਕਹੀਏ ਪਹਿਲਾਂ ਮੁੰਡਿਆਂ ਨੂੰ ਘਰਦਿਆਂ ਨੇ ਚੌਲ ਬਣਾਏ ਨੇ, ਉਹ ਖਵਾ ਦੇਣ ਤੇ ਛਕ ਲੈਣ, ਠੀਕ ਹੈ। ਤੇ ਬਾਕੀ ਹੁਣ ਸਪੀਕਰ ਵਗੈਰਾ ਚੱਲੇ ਨੇ ਤੇ ਆਹ ਵੇਖੋ, ਬਸ ਸਮਾਪਤੀ ਹੋ ਗਈ। ਹੁਣ ਆਹ ਵਾਲੇ ਭਾਂਡੇ ਪਤੀਲੇ ਵਗੈਰਾ ਧੋਣੇ ਪੈਣੇ ਨੇ ਤੇ ਗੁਰਦੁਆਰਾ ਸਾਹਿਬ ਵਾਪਸ ਕਰਕੇ ਆਣੇ ਨੇ। ਹਾਂ, ਲਾਹ ਦੇ, ਲਾਹ ਦੇ ਇਹਨੂੰ, ਥੋੜ੍ਹਾ ਨੀਚੇ ਕਰ ਦੇ, ਇਹਨੂੰ ਥੱਲੇ ਕਰੋ। ਓਏ ਸਿੰਘ ਨੂੰ ਥੱਲੇ ਕਰੋ।
ਯੋਧਿਆਂ ਨੇ ਕਰਨੀ ਲੜਾਈ। ਓਏ ਇੱਕ ਧੋਖਾ ਆ।
ਕੋਈ ਸਮਾਪਤੀ ਹੋ ਗਈ, ਬਸ ਹੁਣ ਸਾਰੇ ਸਿੰਘ ਸੇਵਾ ਕਰਾ ਰਹੇ ਨੇ ਤੇ ਫਿਰ ਛਕ ਲੈਣਗੇ, ਫਿਰ ਸਮਾਪਤੀ ਹੋ ਜਾਏਗੀ। ਪਿੱਛੇ ਪਿੱਛੇ।
ਵਿੱਚ ਵਿੱਚ ਨਾ ਕਲਿੱਪਾਂ ਲਿੱਤੀਆਂ ਸੀਗੀਆਂ, ਕਿਉਂਕਿ ਸੇਵਾ ਕਰਾਂਦੇ ਕਰਾਂਦੇ ਨਾ ਜ਼ਿਆਦਾ ਟਾਈਮ ਹੋ ਗਿਆ ਸੀ। ਸਵੇਰੇ ਜਦੋਂ ਮਤਲਬ ਛਬੀਲ ਲਾਣੀ ਸੀ, ਉਹਦਾ ਨਾ ਸਮਾਨ ਸਮੂਨ ਲਿਆਉਣਾ ਸੀਗਾ, ਤਾਂ ਕਰਕੇ ਫਿਰ ਉੱਧਰ ਰਹਿ ਗਿਆ ਤੇ ਵੀਡੀਓ ਵਗੈਰਾ ਔਨ ਨਹੀਂ ਕੀਤੀ ਜਦੋਂ ਐਂਡ ਵਗੈਰਾ ਆਏ, ਨਹੀਂ ਤਾਂ ਵੀਡੀਓ ਖਿੱਚੀ ਜਾਣੀ ਸੀ। ਛੋਟੇ ਛੋਟੇ ਕਲਿੱਪਾਂ ਲਾ ਦਾਂਗੇ ਜਿਹਦੇ ਵਿੱਚ ਆਪਾਂ ਸ਼ਬਦ ਲਾਏ, ਸੇਵਾ ਕਰਦੇ ਪਏ ਸੀ ਸਾਰੇ। ਸੋ ਉਹ ਵਾਲੀਆਂ ਕਲਿੱਪਾਂ ਜੋੜ ਦਾਂਗੇ ਨਾਲ ਨਾਲ, ਥੋੜ੍ਹੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕਰਨੀਆਂ ਤੁਹਾਡੇ ਨਾਲ ਕਰ ਦੇਵਾਂਗੇ ਤੇ ਆਹ ਵਾਲੀ ਵੀਡੀਓ ਆਪਾਂ ਇੱਥੇ ਸਮਾਪਤ ਕਰ ਦਾਂਗੇ।